ਮੇਰੇ ਜੀ ਪੇਟ ਖਰਾਬ ਰਹਿੰਦਾ, ਕਦੇ ਤਾਂ ਮੈਨੂੰ ਟੱਟੀਆਂ ਲੱਗ ਜਾਂਦੀਆਂ, ਕਦੇ ਮੈਨੂੰ ਤਿੰਨ ਤਿੰਨ ਦਿਨ ਕਬਜ਼ ਹੋ ਜਾਂਦੀ ਹੈ। ਮੈਨੂੰ ਇਹ ਨਹੀਂ ਸਮਝ ਲੱਗਦੀ, ਇਹੀ ਪ੍ਰੋਬਲਮ ਮੇਰੇ ਫਾਦਰ ਨੂੰ ਹੈ, ਇਹੀ ਪ੍ਰੋਬਲਮ ਮੇਰੀ ਘਰ ਵਾਲੀ ਨੂੰ ਹੈ, ਇਹੀ ਪ੍ਰੋਬਲਮ ਮੈਨੂੰ ਹੈ। ਇਹਦਾ ਕੋਈ ਹੱਲ ਦੱਸੋ। ਮੇਰੇ ਕੋਲ ਇੱਧਰੋਂ ਬਠਿੰਡੇ ਕੋਲ ਨਹੀਂ ਆਇਆ ਸੀ, ਬਠਿੰਡੇ ਏਰੀਆ ਦਾ ਪਾਣੀ ਬੜਾ ਮਾੜਾ ਹੈਗਾ, ਇੱਧਰੋਂ ਆਇਆ ਸੀ ਬੰਦਾ ਮੇਰੇ ਕੋਲ ਅੱਜ ਆ ਕੇ ਗਿਆ ਹੈਗਾ। ਤੇ ਇਸ ਕਰਕੇ ਮੈਂ ਤੁਹਾਨੂੰ ਫੋਨ ਕੀਤਾ ਸੀ ਵੀ ਆਪਾਂ ਕੁਛ ਸਮਾਜ ਨੂੰ ਕੋਈ ਚੀਜ਼ ਇਹੋ ਜਿਹੀ ਦੇ ਦਈਏ ਜਿਹਦੇ ਨਾਲ ਲੋਕਾਂ ਦਾ ਭਲਾ ਹੋ ਜੇ।
ਠੀਕ ਹੈ।
ਤੇ ਉਹਦੇ ਲਈ ਸਾਡੇ ਕੋਲ ਆਲਰੇਡੀ ਪਹਿਲਾਂ ਵੀ ਇਹ ਡਾਈਜੈਸਟ ਨਾਮ ਦਾ ਜਿਹੜਾ ਸਪਲੀਮੈਂਟ ਅਸੀਂ ਤਿਆਰ ਕਰਿਆ ਹੋਇਆ, ਇਹ ਬਹੁਤ ਹੀ ਵਧੀਆ ਪ੍ਰੋਡਕਟ ਹੈ।
ਠੀਕ ਹੈ।
ਮਤਲਬ ਸਪਲੀਮੈਂਟ ਹੈ, ਇੰਨਾ ਜ਼ਬਰਦਸਤ ਰਿਜ਼ਲਟ ਹੈ ਇਹਦਾ। ਤੇ ਜਿਹਨੂੰ ਵੀ ਪੇਟ ਦੀ ਕੋਈ ਵੀ ਸਮੱਸਿਆ ਹੋਵੇ, ਕੋਈ ਮਤਲਬ ਪੇਟ ਦਾ ਫੁਹਾਰਾ ਬਣਿਆ ਹੋਵੇ, ਰੋਟੀ ਦੀ ਭੁੱਖ ਨਾ ਲੱਗਦੀ ਹੋਵੇ, ਰੋਟੀ ਹਜਮ ਨਾ ਹੁੰਦੀ ਹੋਵੇ, ਗੈਸ ਬਣਦੀ ਹੋਵੇ, ਤੇਜ਼ਾਬ ਬਣਦਾ ਹੋਵੇ, ਉਸ ਤੋਂ ਬਾਅਦ ਕਬਜ਼ ਵੀ ਹੁੰਦੀ ਹੋਵੇ, ਇਹ ਸਾਰੀਆਂ ਚੀਜ਼ਾਂ ਦੀ ਸਾਡਾ ਇੱਕ ਜੜੀ ਬੂਟੀਆਂ ਦਾ ਅਸੈਂਸ਼ੀਅਲ ਆਇਲ 'ਚ ਅਸੀਂ ਇਹ ਪ੍ਰੋਡਕਟ ਜਿਹੜਾ ਤਿਆਰ ਕੀਤਾ ਹੋਇਆ ਸਪਲੀਮੈਂਟ।
ਕੋਈ ਵੀ ਮਤਲਬ? ਠੀਕ ਹੈ।